Audio Jungle. Audio Jungle.
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ dhuri 'ਚ ਪੈਂਦੇ ਪਿੰਡ ਬਰੜਵਾਲ ਦੇ ਵਿੱਚ, ਜਿੱਥੇ ਕਿ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਹੈ ਇੱਕ ਬੜਾ ਹੀ ਸੋਹਣਾ ਦਰਵਾਜ਼ਾ। ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਸੰਨ ਦੇ ਵਿੱਚ ਇਹ ਦਰਵਾਜ਼ਾ ਬਣਾਇਆ ਗਿਆ ਸੀ। ਤਾਂ ਇਸ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਦਰਵਾਜ਼ੇ ਦੀ ਕਿੰਨੀ ਸੋਹਣੀ ਬਣਾਵਟ ਬਣਾਈ ਗਈ ਹੈ, ਬੜਾ ਹੀ ਸੋਹਣਾ ਪੇਂਟ ਕੀਤਾ ਗਿਆ ਹੈ। ਜਿਹੜਾ ਕਿ ਪੁਰਾਣੇ ਸਮੇਂ ਦੇ ਵਿੱਚ ਬਣੇ ਹੋਏ ਇਸ ਦਰਵਾਜ਼ੇ ਨੂੰ ਪਿੰਡ ਵਾਲਿਆਂ ਵੱਲੋਂ ਬੜਾ ਹੀ ਸੰਭਾਲਕੇ ਰੱਖਿਆ ਗਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਰਵਾਜ਼ੇ ਦੇ ਉੱਪਰ ਜਾਣ ਦੇ ਲਈ, ਛੱਤ 'ਤੇ ਜਾਣ ਦੇ ਲਈ ਜੋ ਪੌੜੀਆਂ ਬਣਾਈਆਂ ਗਈਆਂ ਨੇ। ਗੇਟ ਦੇ ਦੂਜੇ ਪਾਸੇ ਸ਼ਿਵ ਜੀ ਭਗਵਾਨ ਜੀ ਦਾ ਮੰਦਰ ਇੱਕ ਬਣਿਆ ਹੋਇਆ ਹੈ ਅਤੇ ਨਾਲ ਹੀ ਸਾਨੂੰ ਉੱਥੇ ਦੁਪਹਿਰ ਦੇ ਸਮੇਂ ਦੋ ਬਾਪੂ ਜੀ ਮਿਲੇ, ਜਿਨ੍ਹਾਂ ਨਾਲ ਮਿਲ ਕੇ ਬੜਾ ਹੀ ਵਧੀਆ ਲੱਗਿਆ। ਤੇ ਅੰਦਰਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀ ਹੀ ਸੋਹਣੀ ਬਣਾਵਟ ਇਸ ਦਰਵਾਜ਼ੇ ਦੀ ਬਣਾਈ ਗਈ ਹੈ। ਕਿਵੇਂ ਜਿਹੜਾ ਕਿ ਸੋਹਣਾ ਸੋਹਣਾ ਪੇਂਟ ਕਰਕੇ ਇਸ ਦਰਵਾਜ਼ੇ ਨੂੰ ਪਿੰਡ ਵਾਲਿਆਂ ਵੱਲੋਂ ਸ਼ਿੰਗਾਰ ਕੇ ਰੱਖਿਆ ਗਿਆ ਹੈ। ਖਾਸੀਅਤ ਇਸ ਦਰਵਾਜ਼ੇ ਦੀ ਇਹ ਹੈ ਕਿ ਇਸ ਦਰਵਾਜ਼ੇ ਦੇ ਵਿੱਚ ਉਹ ਜਾਲੀਆਂ ਜਿਹੜੀਆਂ ਕਿ ਦੋਨੇ ਪਾਸੇ ਲਗਾਈਆਂ ਗਈਆਂ ਨੇ, ਕਿਉਂਕਿ ਜਾਲੀਆਂ ਲੱਗਣ ਦੇ ਨਾਲ ਜਿਹੜਾ ਕਿ ਕੋਈ ਪਸ਼ੂ ਪੰਛੀ ਅੰਦਰ ਇਸ ਦਰਵਾਜ਼ੇ ਦੇ ਅੰਦਰਲੇ ਪਾਸੇ ਨਾ ਜਾ ਸਕਣ, ਕਿਉਂਕਿ ਉੱਥੇ ਜਿਹੜਾ ਕਿ ਬਜ਼ੁਰਗਾਂ ਦੇ ਇਸ ਪਿੰਡ ਵਾਲਿਆਂ ਵਾਸਤੇ ਬੈਠਣ ਵਾਸਤੇ ਵਧੀਆ ਜਗ੍ਹਾ ਬਣਾਈ ਗਈ ਹੈ। ਦੇਖੋ, ਜਾਲੀਆਂ ਲਗਾ ਕੇ ਦਰਵਾਜ਼ੇ ਲਗਾਏ ਹੋਏ ਹਨ ਤੇ ਅੰਦਰਲੇ ਪਾਸੇ ਬਜ਼ੁਰਗਾਂ ਦੇ ਬੈਠਣ ਵਾਸਤੇ ਸੋਹਣੀਆਂ ਸੋਹਣੀਆਂ ਦਰੀਆਂ ਵਿਛਾਈਆਂ ਗਈਆਂ ਹਨ ਅਤੇ ਗਰਮੀਆਂ ਦੇ ਮੌਸਮ ਦੇ ਲਈ ਜਿਹੜਾ ਕਿ ਉੱਪਰ ਛੱਤ 'ਤੇ ਪੱਖੇ ਵੀ ਲਗਾਏ ਗਏ ਨੇ, ਤਾਂ ਜੋ ਬਜ਼ੁਰਗ ਇਸ ਦਰਵਾਜ਼ੇ ਦੇ ਵਿੱਚ ਆ ਕੇ ਬੈਠ ਕੇ ਆਰਾਮ ਕਰ ਸਕਣ, ਆਪਣਾ ਉੱਥੇ ਗੱਲਾਂ ਬਾਤਾਂ ਦੁੱਖ ਸੁੱਖ ਸਾਂਝੇ ਕਰ ਸਕਣ। ਉਸ ਤੋਂ ਬਾਅਦ ਦੇਖੋ ਕਿੰਨਾ ਸੋਹਣਾ ਦਰਵਾਜ਼ਾ ਬਣਾਇਆ ਗਿਆ, ਬਣਾਵਟ ਬੜੀ ਹੀ ਸੋਹਣੀ ਹੈ ਇਸ ਦਰਵਾਜ਼ੇ ਦੀ, ਰੰਗ ਬੜਾ ਹੀ ਸੋਹਣਾ ਕੀਤਾ ਗਿਆ ਹੈ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਦਰਵਾਜ਼ਾ ਜੋ ਉੱਨੀ ਸੌ ਛਿਆਲੀ ਦੇ ਵਿੱਚ ਬਣਾਇਆ ਗਿਆ ਸੀ ਅਤੇ ਇਸ ਦੀ ਦੁਬਾਰੇ ਜੋ ਮੁਰੰਮਤ ਉੱਨੀ ਸੌ ਉਣਾਨਵੇਂ ਦੇ ਵਿੱਚ ਕੀਤੀ ਗਈ ਸੀ ਅਤੇ ਸਮੇਂ-ਸਮੇਂ ਦੇ ਨਾਲ ਇਸ ਦਰਵਾਜ਼ੇ ਦੀ ਜਿਹੜੀ ਕਿ ਮੁਰੰਮਤ ਕੀਤੀ ਜਾਂਦੀ ਹੈ ਅਤੇ ਸਮੇਂ-ਸਮੇਂ ਦੇ ਨਾਲ ਇਸ ਦਰਵਾਜ਼ੇ ਨੂੰ ਸੋਹਣਾ ਸੋਹਣਾ ਰੰਗ ਕਰਕੇ ਇਹ ਪਿੰਡ ਵਾਲਿਆਂ ਵੱਲੋਂ ਸ਼ਿੰਗਾਰ ਕੇ ਰੱਖਿਆ ਗਿਆ ਹੈ। ਤੁਹਾਡਾ ਇਸ ਪੁਰਾਣੇ ਸਮੇਂ ਦੇ ਵਿੱਚ ਬਣੇ ਹੋਏ ਦਰਵਾਜ਼ੇ ਬਾਰੇ ਕੀ ਕਹਿਣਾ ਹੈ, ਇਹਨਾਂ ਤਸਵੀਰਾਂ ਬਾਰੇ ਕੀ ਕਹਿਣਾ ਹੈ, ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ।